ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸਾਚਾ ਲਖ ਵਿਡਾਣੀ, ਤਾ ਕੀ ਗਤ ਕਹੀ ਨ ਜਾਏ।
ਇਹਨਾਂ ਤੁਹਾਨੂੰ ਬ੍ਰਾਂਡ ਵੀ ਮਿਲੇਗਾ, ਉਹ ਉੱਥੇ ਤੁਹਾਨੂੰ ਮਿਲ ਜਾਣੇ, ਇੱਥੋਂ ਤੁਹਾਨੂੰ ਕਾਪੀ ਮਿਲ ਜਾਣੀ, ਲੇਕਿਨ ਏ ਪਲੱਸ ਕੁਆਲਿਟੀ ਹੈਗੀ।
ਉਸੇ ਦੁਕਾਨ ਵਾਲੇ ਤੋਂ ਲੈ ਲਾਂਗੇ, ਪੰਜ ਸੌ ਪੰਦਰਾਂ ਸੌ ਦੇ ਦਿੰਦਾ ਸਗੋਂ।
ਗੁਰਨਾਮ, ਆਪਾਂ ਵੜਾਂਗੇ ਅੰਦਰ ਜੀ ਦੁਕਾਨ ਜੀ, ਗਾਹਕ ਨਹੀਂ ਜਾਂਦਾ ਹਨਾ। ਬੇਟਾ, ਕੱਪੜੇ ਨੂੰ ਕੀ ਆਂਦੇ ਹੋ?
ਇੱਧਰ ਮਾਰਕੀਟ ਹੈ ਅੱਗੇ ਕੋਈ ਗੁਰਦੁ- ਗੁਰਦੁਆਰਾ ਸਾਹਿਬ ਨਹੀਂ ਹੈ ਨਾ?
ਗੁਰਦੁਆਰਾ ਇੱਥੇ ਹੀ ਹੈ ਨਾ ਪਿੱਛੇ।
ਅੱਛਾ, ਫਿਰ ਆਪਾਂ ਕੀ ਕਰਨ ਚੱਲੇ ਅੱਗੇ?
ਸਰੂਰ ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਵਿੱਚ ਖਾਲਸਾ ਜਨਮ ਦਿਹਾੜਾ ਬੜੇ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ। ਦਾਸਰੀ ਪ੍ਰਭਨੂਰ ਕੌਰ, ਮਨਲੀਨ ਕੌਰ, ਤਮਨਜੀਤ ਕੌਰ ਤੇ ਭਾਈ ਜੋਗਾ ਸਿੰਘ ਖਾਲਸਾ ਧਾਰਮਿਕ ਸਕੂਲ ਦੇ ਪਿਸ਼ਾਵਰ ਦੇ ਸਮੂਹ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ, ਵਧਾਈ, ਵਧਾਈ ਹੋਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਨਨਕਾਣਾ ਸਾਹਿਬ ਸਟੇਸ਼ਨ ਤੇ ਤੇ ਆਪਾਂ ਜਾ ਰਹੇ ਹਾਂ ਹੁਣ ਕਰਤਾਰਪੁਰ ਸਾਹਿਬ। ਤੇ ਸਾਰੀਆਂ ਤੀਸਰੀ ਬੱਸ ਆ, ਤੀਸਰੀ ਟ੍ਰੇਨ ਹੈ ਸਾਡੀ ਸਾਰਿਆਂ ਤੋਂ ਲਾਸਟ, ਤੇ ਦੋ ਟ੍ਰੇਨਾਂ ਪਹਿਲਾਂ ਜਾ ਚੁੱਕੀਆਂ ਨੇ, ਤੀਜੀ ਟ੍ਰੇਨ ਵਿੱਚ ਸਾਡਾ ਸਫ਼ਰ ਹੋ ਰਿਹਾ ਹੈ ਸਾਰਿਆਂ ਤੋਂ ਲਾਸਟ ਵਿੱਚ। ਤੇ ਸਾਧ ਸੰਗਤ ਜਾ ਰਹੀ ਹੈ, ਤੇ ਇਸ ਕਰਕੇ ਸਾਰਿਆਂ ਦਾ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਸ਼ਨ
ਹੈਲਪ ਕਰਾ ਦਿੰਦੇ, ਵੀਡੀਓ ਬਾਅਦ ਚ ਬਣ ਜੂ। ਇਹਨਾਂ 'ਚ ਤਾਂ ਕੋਈ ਹੈਲਪ ਵਾਲਾ ਹੈ ਨਹੀਂ।
ਕਰਦੇ ਤਾਂ ਹੈਗੇ ਹੋ ਤੁਸੀਂ।
ਫੜਨੇ ਨੂੰ ਖੜੇ ਆ ਉਰੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਹੈ ਸ੍ਰੀ ਨਨਕਾਣਾ ਸਾਹਿਬ ਸਟੇਸ਼ਨ ਤੇ, ਤੇ ਸਾਡੀ ਸਾਰਿਆਂ ਤੋਂ ਲਾਸਟ ਟ੍ਰੇਨ ਹੈ। ਦੋ ਟ੍ਰੇਨਾਂ ਪਹਿਲਾਂ ਜਾ ਚੁੱਕੀਆਂ ਨੇ, ਇਹ ਲਾਸਟ ਟ੍ਰੇਨ ਹੈ। ਇਹਦੇ ਵਿੱਚ ਆਪਾਂ ਜਾ ਰਹੇ ਹਾਂ ਤੇ ਬਾਕੀ ਸੰਗਤ ਸਾਰੀ ਬੱਸਾਂ ਤੇ ਗੁਰਦੁਆਰਾ ਸਾਹਿਬ ਤੋਂ ਆ ਰਹੀ ਆ, ਤੇ ਗੁਰਦੁਆਰਾ ਸਾਹਿਬ ਤੋਂ ਸਾਰੀਆਂ ਬੱਸਾਂ ਆ ਚੁੱਕੀਆਂ ਨੇ, ਇੱਕ ਕਾਫਲੇ 'ਚ ਤੁਰਦੀਆਂ ਨੇ, ਅਲੱਗ-ਅਲੱਗ ਨਹੀਂ। ਸਿਕਿਉਰਿਟੀ ਦਾ ਬਹੁਤ ਵੱਡਾ ਰੀਜਨ ਹੈ ਤੇ ਸਿਕਿਉਰਿਟੀ ਦੇ ਬਗੈਰ ਆਪਾਂ ਇੱਕ ਜਣੇ ਨਹੀਂ ਆ ਸਕਦੇ। ਤੇ ਜਿਸ ਤਰ੍ਹਾਂ ਵੀ ਆਪਾਂ ਜਿਹੜਾ ਰਸਤੇ ਤੋਂ ਆਏ ਹਾਂ, ਸਾਰਾ ਸੀਲ ਕੀਤਾ ਗਿਆ ਹੈ ਤੇ ਉਸ ਵਿੱਚ ਆਮ ਜਨਤਾ ਨਹੀਂ ਆ ਸਕਦੀ। ਜਿੱਦਾਂ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ ਬਈ ਉਹਨੇ ਬੈਰੀਕੇਡ ਕੀਤਾ ਗਿਆ ਤੇ ਸਿਕਿਉਰਿਟੀ ਰੀਜਨ ਬਹੁਤ ਤਕੜਾ ਹੈ, ਤੇ ਇਸ ਲਈ ਆਪਾਂ ਦੇਖ ਸਕਦੇ ਹੋ ਕਿ ਹੁਣ ਆਪਾਂ ਸਟੇਸ਼ਨ ਤੇ ਐਂਟਰੀ ਕਰ ਰਹੇ ਹਾਂ ਤੇ ਸ੍ਰੀ ਕਰਤਾਰਪੁਰ ਸਾਹਿਬ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਨਨਕਾਣਾ ਸਾਹਿਬ ਸਟੇਸ਼ਨ ਦੇ ਅੰਦਰ, ਐਂਟਰ ਕਰ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸਿਕਿਉਰਿਟੀ ਪਰਪਸ ਦੇ ਨਾਲ ਯਾਨੀ ਪੂਰੀ ਟ੍ਰੇਨ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ। ਹਰੇਕ ਡੱਬੇ ਵਿੱਚ ਦੋ ਸਿਕਿਉਰਿਟੀ ਗਾਰਡ, ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਹੈ। ਸਾਰੇ ਪੰਜਾਬ ਪੁਲਿਸ, ਸੈਂਟਰ ਪੁਲਿਸ, ਹਰੇਕ ਤਰ੍ਹਾਂ ਦੀ ਸਿਕਿਉਰਿਟੀ ਹੈ ਤੇ ਹਰੇਕ ਹੀ ਤਰ੍ਹਾਂ ਟਰੀਟਮੈਂਟ ਕਰ ਰਹੇ ਨੇ। ਇਹ ਸਭ ਸਿਕਿਉਰਿਟੀ ਪਰਪਸ ਹੈ। ਸੀ ਬੀ I staff ਅਲੱਗ-ਅਲੱਗ ਸਭ ਸਟਾਫ, ਜਿੰਨੇ ਵੀ ਪਾਕਿਸਤਾਨ ਦੀ ਸਿਕਿਉਰਿਟੀ ਆ, ਉਹ ਸਾਰੀ ਲਗਾ ਰੱਖੀ ਆ। ਪਿੱਛੇ ਜਾਣਾ, ਪਿੱਛੇ ਆਪਣਾ ਇੱਕ ਨੰਬਰ ਡੱਬਾ ਹੈ ਤੇ ਸਾਰਿਆਂ ਤੋਂ ਲਾਸਟ ਵਿੱਚ ਹੈ ਤੇ ਆਪਾਂ ਉੱਥੇ ਹੀ ਬੈਠਣਾ ਹੈ। ਜਿਹਦੀ ਇੱਕ ਵਾਰੀ ਜਿੱਥੇ ਸੀਟ ਦੇ ਦਿੱਤੀ, ਉੱਥੇ ਹੀ ਬੈਠਣਾ। ਤੇ ਦਸ ਦਿਨ ਲਈ ਟ੍ਰੇਨ ਬੁੱਕ ਹੈ ਸਾਡੇ ਲਈ ਤੇ ਜਿੱਥੇ ਵੀ ਆਪਾਂ ਜਾਣਾ ਉੱਥੇ ਵਧੀਆ ਜੀ, ਉੱਥੇ ਹੀ ਉਸੇ ਡੱਬੇ 'ਚ ਉਸੇ ਸੀਟ 'ਤੇ ਬਹਿਣਾ। ਦਸ ਦਿਨ ਦਾ ਇਹਨੇ ਇੱਕ ਵਾਰੀ ਕਿਰਾਇਆ ਲੈ ਲਿਆ ਸਾਤੋਂ ਤੇ ਉਸੇ ਡੱਬੇ 'ਚ ਉਸੇ ਟ੍ਰੇਨ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗੇ ਇਹ ਸੰਗਤ ਸਭ ਸਾਡੇ ਨਾਲ ਹੀ ਹੈ ਤੇ ਹੁਣ ਤਾਂ ਇੱਕ ਦੂਜੇ ਨੂੰ ਸਭ ਜਾਣ ਪਛਾਣ ਲੱਗ ਪਏ ਨੇ ਆਪਸ ਵਿੱਚ। ਇਹ ਮਾਤਾ ਪਟਿਆਲੇ ਤੋਂ ਹੈ। ਬੈਗ ਉਹ ਇਕੱਲੇ ਹੀ ਲਿਆ, ਚੱਕ ਲਿਆ ਤਿੰਨ ਨੰਬਰ 'ਚ, ਤਿੰਨ ਨੰਬਰ ਡੱਬੇ 'ਚ। ਕੋਈ ਨੀ, ਮੈਂ ਇੱਕ ਵਾਰੀ ਸਮਾਨ ਰੱਖਾਂ, ਫਿਰ ਦੇਖਦਾ ਦੇਖ ਦਿੰਦਾ। ਸ਼੍ਰੀ ਵਾਹਿਗੁਰੂ। ਇਹ ਦੋ ਨੰਬਰ, ਇਹ ਸਾਡਾ ਡੱਬਾ ਆ ਗਿਆ ਇੱਕ ਨੰਬਰ ਤੇ ਇੱਕ ਨੰਬਰ 'ਚ ਸਾਡੀ seat. V I P treatment, V I P ਟ੍ਰੇਨਾਂ। ਟ੍ਰੇਨਾਂ ਦੀ ਹਾਈਟ ਦੇਖੋ ਬਹੁਤ ਉੱਚੀ ਹੈ ਤੇ ਚੌੜੀਆਂ ਵੀ ਬਹੁਤ ਨੇ। ਤੇ ਸਿਕਿਉਰਿਟੀ ਪਰਪਸ, ਸਿਕਿਉਰਿਟੀ ਵਾਲੇ ਤੇ ਹਾਂਜੀ ਦੇਖੋ ਦੱਸ ਰਹੇ ਨੇ ਵੀ ਸਾਡੇ ਨਾਲ ਪੈਚ ਵੀ ਸਾਡੇ ਲਿਆਂਦੇ ਚੱਕ ਚੱਕ ਤੇ ਸਾਰਾ ਸਮਾਨ ਚੱਕ ਕੇ ਲਿਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਾਤਾ ਜੀ, ਮਿਲਿਆ ਜੀ ਬੈਗ? ਹੈਂ, ਤੁਹਾਡਾ ਇੱਥੇ ਆ ਨਾ, ਮੈਂ ਲਿਆ ਤਾਂ ਕੋਈ ਨਹੀਂ। ਠੀਕ ਆ, ਛੱਡ ਦਿਓ ਜੀ।
ਚਲੋ, ਸ਼ੁਕਰ ਹੈ।
ਸ਼ੁਕਰੀਆ ਦੀ ਕੋਈ ਗੱਲ ਨਹੀਂ ਜੀ। ਆ ਜਾਓ। ਇੱਕ ਮਾਤਾ ਹੋਰ ਆ, ਉਹਦਾ ਬੈਗ ਰਹਿ ਗਿਆ ਨਾ ਉੱਧਰ, ਉਹ ਲਿਆਉਣਾ।
ਉਹ ਆ ਰਹੀ ਆ, ਉਹ ਲੈ ਕੇ ਆ ਰਹੇ ਨੇ ਤੁਹਾਡਾ ਭਾਈ।
ਅੱਛਾ, ਆ ਜਾਓ ਬਾਬਾ ਜੀ। ਹੈਂ,
ਹਾਂਜੀ।
ਉਧਰ ਦੇਖੋ, ਉਧਰ ਰਾਵ ਉੱਥੇ ਖਿਚਾਣ ਚੱਲ ਗਏ ਫੋਟੋ। ਨਨਕਾਣਾ ਸਾਹਿਬ ਬੈਗ ਰੱਖਿਆ ਉੱਥੇ ਹੀ ਆ, ਤੁਸੀਂ ਬੈਠੋ। ਆ ਕੇ ਮੈਂ ਵੀ ਫੋਟੋ ਖਿਚਾ ਕੇ ਇੱਕ ਨਨਕਾਣਾ ਸਾਹਿਬ ਸਟੇਸ਼ਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਜਾ ਰਹੇ ਹਾਂ ਨਨਕਾਣਾ ਸਾਹਿਬ। ਸਤਿ ਸ਼੍ਰੀ ਅਕਾਲ। ਤੇ
ਅੱਗੇ ਇੱਧਰ ਹੀ ਰੱਖ, ਗੇਟ ਖੁੱਲ ਗਿਆ।
ਬਿਲਕੁਲ, ਲੈ ਲੈਣਾ, ਬਣਾ ਲਓ, ਠੀਕ ਹੈ, ਥੋੜਾ ਜਿਹਾ ਅੱਛੀ ਬਣ ਗਈ।
ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ। ਬਹੁਤ ਹੀ ਬਹੁਤ ਹੀ ਬਹੁਤ ਹੀ ਸਤਿਕਾਰ ਦਿੱਤਾ ਤੇ ਬਹੁਤ ਹੀ ਆਦਰ ਮਾਣ ਦੇ ਨਾਲ ਵਿਦਾ ਕਰ ਰਹੇ ਨੇ।
ਨਨਕਾਣਾ ਸਾਹਿਬ ਸਟੇਸ਼ਨ। ਤੇ ਥੱਲੇ ਰੱਖ ਯਾਰ।
ਮੇਰੀ ਵੀ ਲੈ ਲੈ ਵਿੱਚ, ਮੈਂ ਤੇਰੀ ਲਊਂਗਾ।
ਉਹ ਬੜਿਆ, ਉਹ ਆਂਦੀ ਨਹੀਂ, ਉਹ ਮੂੰਹ ਆਇਆ ਮੋਟਾ ਜਾਏ।
ਐ ਮੋਟਾ ਕਿਉਂ ਜ਼ੂਮ ਕਰਕੇ ਬਣਾਉਂਦਾ ਪਿਆ?
ਚੱਲ ਇੰਨਾ ਬਹੁਤ।
ਆ ਜਾਓ, ਉਧਰ ਗਿਣਤੀ ਹੋ ਰਹੀ ਹੈ। ਆ ਜਾਓ ਦੁਬਾਰਾ।
ਹੂੰ, ਕੋਈ ਕੋਈ ਗੱਲ ਨਹੀਂ ਜੀ। ਮੈਂ ਕਿਹਾ ਇੱਕ ਵਾਰੀ ਸਟੇਸ਼ਨ ਦਾ।
ਹਾਂ ਹਾਂ, ਨਹੀਂ ਨਹੀਂ, ਜ਼ਰੂਰੀ ਹੈ ਸਟੇਸ਼ਨ ਦਾ। ਆ ਜਾਵੇ ਨਨਕਾਣਾ ਸਾਹਿਬ।
ਹੂੰ, ਇਹ ਨਨਕਾਣਾ ਸਾਹਿਬ ਉਰਦੂ ਚ ਲਿਖਿਆ ਹੋਇਆ ਤੇ ਇੰਗਲਿਸ਼ ਚ ਲਿਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਸ਼ਾਹਦਰਾ ਸਟੇਸ਼ਨ ਤੇ ਇੱਕ ਟ੍ਰੇਨ ਰੁਕੀ ਆ ਤੇ ਬਾਕੀ ਪਿਆਰ ਦੇਖੋ ਵੀ ਕਿੱਦਾਂ ਸਭ ਦੇਖਣ ਆਏ ਆ, ਵੀ ਸਰਦਾਰ ਆਏ ਆ ਪੰਜਾਬ ਤੋਂ ਤੇ ਦੇਖਣ ਲਈ ਬਹੁਤ ਘਰਾਂ ਵਿੱਚੋਂ ਤੇ ਸਾਰੇ ਪਾਸਿਓਂ ਆਏ ਨੇ ਮਿਲਣ ਵਾਸਤੇ। ਇਹਨਾਂ ਦੇ ਦਿਲਾਂ ਵਿੱਚ ਚਾਹਨਾ ਹੈ ਤਦੇ ਆਏ ਆ, ਆਪਣਾ ਕੰਮਕਾਰ ਛੱਡ ਕੇ, ਸਭ ਕੁਝ ਛੱਡ ਕੇ ਫਿਰ ਆਏ ਨੇ। ਤੇ ਇੱਧਰ ਆਪਣੀ ਆਰਮੀ ਤੇ ਸਿਕਿਉਰਿਟੀ ਵਗੈਰਾ। ਇੱਥੇ ਕੀ ਆ ਕਿ ਸਾਡੇ ਟ੍ਰੇਨ ਟ੍ਰੇਨ ਦਾ ਜੋ ਇੰਜਨ ਹੈ, ਉਹ ਚੇਂਜ ਹੋ ਰਿਹਾ ਹੈ, ਪਰਲੀ ਸਾਈਡ ਜਾ ਰਿਹਾ ਤੇ ਉਹਨੂੰ ਟ੍ਰੇਨ ਸ਼ਿਫਟ ਕਰ ਰਹੀ ਹੈ, ਉਹ ਦੂਸਰੇ ਪਾਸੇ ਲੱਗਣਾ ਹੈ ਤੇ ਉਹਦੇ ਲਈ ਆਪਾਂ ਦੇਖ ਰਹੇ ਆ। ਤੇ ਇੱਥੇ ਅੱਧਾ ਘੰਟਾ ਟ੍ਰੇਨ ਰੁਕੀ ਆ ਤੇ ਆਪਾਂ ਨੂੰ ਇਹਨਾਂ ਨਾਲ ਮਿਲਣ ਦਾ ਬਹੁਤ ਮੌਕਾ ਮਿਲਿਆ, ਵਧੀਆ ਗੱਲ ਹੈ। ਤੇ ਤੁਸੀਂ ਦੇਖ ਸਕਦੇ ਹੋ, ਸਿਕਿਉਰਿਟੀ ਆਪਣਾ ਕੰਮ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵੀ ਲੋਕ ਜਾ ਕੇ ਮਿਲ ਰਹੇ ਆ, ਗੱਲਬਾਤ ਕਰ ਰਹੇ ਆ ਤੇ ਵਧੀਆ ਤਰੀਕੇ ਨਾਲ ਆਪਣੇ ਨਾਲ ਗੱਲਬਾਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ। ਇਹ ਹੈ ਸ਼ਾਰਦਾ ਸ਼ਾਰਦਾ ਬਾਗ ਬਾਗ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ। ਤੇ ਆਪਣੇ ਟ੍ਰੇਨ ਦੇ ਵਾਸੀ, ਟ੍ਰੇਨ ਦੇ ਯਾਤਰੀ ਦੇਖ ਸਕਦੇ ਆ, ਆਪਣੇ ਆਪਣੇ ਡੱਬਿਆਂ 'ਚ ਆਪਣੇ ਸੀਟ ਤੇ ਬਿਰਾਜਮਾਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸਾਚਾ ਰਖ ਵਿਡਾਣੀ, ਤਾ ਕੀ ਗਲ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਹਰ ਜੀਉ ਗੁਫਾ ਅੰਦਰ ਰਖ ਕੈ, ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੈ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਤ, ਜਿਸਦਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੈ ਜੀਉ, ਗੁਫਾ ਅੰਦਰ ਰਖ ਕੈ ਬਾਜਾ ਪਵਨ ਵਜਾਇਆ। ਜੋ ਸਾਚਾ ਸੋਹਿਲਾ ਸਾਚੈ ਘਰ ਗਾਵੋ, ਗਾਵੋ ਤਾ ਸੋਹਿਲਾ ਘਰ ਸਾਚੈ, ਤਿੱਥੈ ਸਦਾ ਸਚ ਧਿਆਵਹਿ।
ਸੱਚ
ਸਚੋ ਧਿਆਵਹਿ ਜਾ ਤੁਧ ਭਾਵਹਿ, ਗੁਰਮੁਖ ਜਨਾ।
ਬਾਹਰ ਦਾ ਹਿੱਸਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਬਾਹਰ ਲੰਗਰ ਹਾਲ ਸਾਹਿਬ ਤੇ ਤੁਸੀਂ ਦੇਖ ਰਹੇ ਹੋ ਬਿਲਡਿੰਗ ਤੇ ਇੱਧਰ ਸੰਗਤਾਂ ਦੇ ਸ਼ਰਧਾਲੂਆਂ ਲਈ ਰਹਿਣ ਲਈ ਕਮਰੇ ਬਣਾਏ ਹੋਏ ਨੇ। ਇਹ ਲੰਗਰ ਹਾਲ ਦੀ ਬਿਲਡਿੰਗ ਹੈ ਤੇ ਇਹ ਆਫਿਸ ਬਣਾਏ ਹੋਏ ਹਨ ਤੇ ਇੱਧਰ ਦਰਬਾਰ ਸਾਹਿਬ ਜਾਣ ਲਈ ਰਸਤਾ ਹੈ। ਵਾਹਿਗੁਰੂ।